ਮੈਂ ਉਹੀ ਮੰਗ ਮੰਗ ਕਰਦਾ ਜੀ, ਮੈਂ ਪਰਦੇਸੀ ਬੰਦਾ ਹੈਗਾ ਜੀ, ਮੈਂ ਇਕੱਲਾ ਰਹਿਣ ਵਾਲਾ, ਦੋ ਰਿਸ਼ਤੇਦਾਰ ਵੀ ਰਹਿੰਦੇ ਹੈਗੇ ਆ, ਪਰ ਕੋਈ ਸਾਥ ਨਹੀਂ ਦਿੰਦਾ ਕਿਸੇ ਦਾ ਅੱਜ ਦੇ ਟਾਈਮ 'ਚ। ਮੈਂ ਸਾਰੀ ਸਾਰੀ ਆਸ ਮੈਂ ਪੁਲਿਸ ਡਿਪਾਰਟਮੈਂਟ ਤੋਂ ਰੱਖਦਾ ਵਾਂ, ਉੱਥੇ ਸਾਰਿਆਂ ਦੀ ਉਹ ਹੁੰਦੀ ਹੈ ਜੋ ਗੱਲ ਹੈ, ਅਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਜੋ ਵੀ। ਟਿੰਕੂ ਕੁਮਾਰ ਹੈਗਾ ਜੀ।
ਅੱਛਾ, ਕਿੱਥੇ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਮੈਂ ਮੈਂ ਇੱਥੇ ਨਾਈ ਵਾਲੇ ਮੋੜ 'ਤੇ ਰਹਿੰਦਾ ਹੈਗਾ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਤੇ ਕੀ ਮਾਮਲਾ ਹੈ ਸਾਰਾ?
ਮੈਂ ਵੇਖੋ ਜੀ ਪੁਤਲੀ ਘਰ ਰੇਹੜੀ ਲਾਉਂਦਾ ਟਿੱਕੀਆਂ ਦੀ।
ਹੂੰ।
ਹੋਰ ਜੀ ਮੇਰੇ ਨਾਲ ਰੇਹੜੀ ਲੱਗਦੀ ਹੈ ਬੋਬੀ ਟਿੱਕੀ ਵਾਲੇ ਦੀ ਜੀ।
ਹੂੰ।
ਉਹ ਮੇਰੇ ਕੋਲ ਸਾੜਬਾਜ਼ੀ ਕਰਦੇ ਆ, ਮੇਰਾ ਕੰਮ ਸਹੀ ਹੈਗਾ ਜੀ, ਓਕੇ ਹੈਗਾ। ਅਤੇ ਉਹ ਕਹਿੰਦੇ ਹੈਗੇ ਆ, ਉਹ ਮੈਨੂੰ ਕਾਫੀ ਦਿਨ ਤੋਂ ਕਹਿ ਰਹੇ ਆ ਕਿ ਇੱਥੋਂ ਅੱਡਾ ਚੁੱਕ ਆਪਣਾ, ਹੋਰ ਕਿਤੇ ਲਾ ਜਾ ਕੇ, ਇੱਥੇ ਅੱਡਾ ਨਹੀਂ ਲਾਉਣਾ ਹੈਗਾ ਤੂੰ। ਮੈਨੂੰ ਡਰਾ ਦਿੰਦੇ ਰਹਿੰਦੇ ਆ। ਅਤੇ ਉਹਨੂੰ ਨੌ ਤਰੀਕ ਨੂੰ ਮੇਰੇ ਨਾਲ ਉਹਨਾਂ ਨੇ ਵਾਰਦਾਤ ਕੀਤੀ ਹੈ ਕਿ ਕੀ ਕਹਿੰਦੇ ਚਪੇੜ ਮਾਰੀ ਪਹਿਲਾਂ, ਫਿਰ ਉਹ ਮੈਨੂੰ ਸਾਰੇ ਪਏ ਜੀ।
ਹੂੰ।
ਬੋਬੀ ਦਾ ਮੁੰਡਾ ਹੈਗਾ ਸੀ ਜੀ ਸ਼ਿਵਾ, ਹੋਰ ਜੀ ਬੋਬੀ ਜੀ, ਮੈਂ ਉਹਨੇ ਮੈਨੂੰ ਮਾਰਿਆ ਵਾ। ਅਤੇ ਉਹਨੇ ਬੋਬੀ ਨੇ ਕਿਹਾ ਆਪਣੇ ਭਰਾ ਨੂੰ ਸੋਨੂੰ ਨੂੰ ਕਿ ਰੇਹੜੀ ਤੋਂ ਦਾਤਰ ਫੜੋ ਅਤੇ ਇਹਨੂੰ ਅੱਜ ਜਾਨੋਂ ਮਾਰ ਦਿੰਦੇ, ਕਲੇਸ਼ ਹੀ ਕੱਢ ਦਿੰਦੇ ਹਾਂ ਇਹਦਾ ਜੀ।
ਹੂੰ।
ਹੋਰ ਜੀ ਕੀ ਕਹਿੰਦੇ ਮੈਂ ਉਹਨਾਂ ਨੇ ਮੈਨੂੰ ਫੜ ਲਿਆ ਬੋਬੀ ਨੇ ਅਤੇ ਸ਼ਿਵਾ ਨੇ ਸ਼ਿਵਾ ਨੇ ਬੋਬੀ ਨੇ ਫੜਿਆ ਅਤੇ ਕੀ ਕਹਿੰਦੇ ਮੇਰੀ ਜੱਫੀ ਪਾ ਲਈ ਇੱਕ ਨੇ, ਸ਼ਿਵਾ ਨੇ ਬਾਂਹ ਫੜੀ ਜੀ ਮੇਰੀ। ਹੋਰ ਜੀ ਸੋਨੀ ਨੇ ਮੇਰੇ ਦਾਤਾਂ ਦਾਤਰ ਸਿਰ 'ਚ ਮਾਰਨ ਲੱਗਾ ਸੀ ਜੀ। ਦਾਤਰ ਸਿਰ 'ਚ ਬਚਾਉਣ ਵਾਸਤੇ ਮੈਂ ਆਪਣਾ ਹੱਥ ਅੱਗੇ ਕੀਤਾ ਇਹ ਵਾਲਾ ਜਾਨ ਜੀ ਲਾ ਕੇ, ਅਤੇ ਉਹ ਮੇਰਾ ਟੱਕ ਇੱਥੇ ਵੱਜਾ ਜੀ, ਦਾਤਰ ਹੱਥ 'ਤੇ ਵੱਜਾ ਪਿੱਛੇ। ਅਤੇ ਕੀ ਕਹਿੰਦੇ ਫਿਰ ਉਹਨਾਂ ਨੇ ਜਿਹੜੇ ਉਹ ਹੋਰ ਵੀ ਬੰਦੇ ਹੈਗੇ ਸੀ, ਉਹਨਾਂ ਨੇ ਭੜੇਵੇਂ ਹੈਗੇ ਸੀ ਜੀ, ਓਮ ਓਮ ਜੀ ਅਤੇ ਇੱਕ ਬੰਦਾ ਹੋਰ ਹੈਗਾ ਸੀ ਉਹਨਾਂ ਨਾਲ। ਅਤੇ ਉਹਨਾਂ ਨੇ ਮੈਨੂੰ ਮਤਲਬ ਕਿ ਪਿ- ਪਿੱਠ 'ਤੇ ਪਿੱਛੇ ਮੇਰੇ ਸਲੱਗਰ ਤੋਂ ਵਾਰ ਕੀਤੇ ਹੈਗੇ ਜੀ। ਮੇਰੀ ਪਿੱਠ ਵੀ ਬਹੁਤ ਜ਼ਿਆਦਾ ਉਹ ਹੋਈ ਦੀ ਹੈ। ਅਤੇ ਉਹ ਮੈਨੂੰ ਕਹਿੰਦੇ ਆਪਾਂ ਜਾਨੋਂ ਮਾਰ ਦੇਣਾ ਤੈਨੂੰ।
ਪਹਿਲੇ ਵੀ ਕੋਈ ਤੁਹਾਡਾ ਝਗੜਾ ਚੱਲਦਾ ਸੀ ਕੋਈ?
ਪਹਿਲਾਂ ਕੋਈ ਝਗੜਾ ਨਹੀਂ ਹੋਇਆ ਸੀ ਜੀ। ਮੈਂ ਉਹ ਮੇਰੇ ਨਾਲ ਹੀ ਕਰਦੇ ਹੈਗੇ ਸੀ, ਮੋਟਰਸਾਈਕਲਾਂ ਲਾਉਂਦੇ ਸੀ ਅਤੇ ਮੈਂ ਉਹਨਾਂ ਨੂੰ ਅੱਜ ਤੱਕ ਕਦੀ ਨਹੀਂ ਕਿਹਾ ਹੈਗਾ ਸੀ ਤੁਸੀਂ ਮੋਟਰਸਾਈਕਲਾਂ ਕਿਉਂ ਲਾਉਂਦੇ ਹੋ, ਤੁਸੀਂ ਮੇਰਾ ਰਾਹ ਮੇਰੇ ਗਾਹਕ ਦਾ ਰਾਹ ਕਿਉਂ ਰੋਕਦੇ ਹੈਗੇ ਹੋ।
ਇਹ ਮਸਲੇ ਤੇ ਪੁਲਿਸ ਕੰਪਲੇਂਟ ਕੀਤੀ ਆ?
ਨਹੀਂ ਜੀ, ਇਹ ਮਸਲੇ 'ਤੇ ਮੈਂ ਕੋਈ ਕੰਪਲੇਂਟ ਨਹੀਂ ਕੀਤੀ ਹੈਗੀ। ਮੈਂ ਗਰੀਬ ਬੰਦਾ ਹੈਗਾ ਜੀ, ਦੇਖੋ ਮੈਂ
ਨਹੀਂ, ਜਿਹੜਾ ਤੁਹਾਡਾ ਹੁਣ ਝਗੜਾ ਹੋਇਆ, ਪੁਲਿਸ ਕੰਪਲੇਂਟ ਕੀਤੀ ਆ?
ਹਾਂਜੀ, ਹੁਣ ਮੈਂ ਪੁਲਿਸ ਵਿੱਚ ਕੰਪਲੇਂਟ ਕੀਤੀ ਹੋਈ ਸੀ, ਨੌ ਮੈਂ ਨੌ ਤਰੀਕ ਨੂੰ ਰਾਤ ਨੂੰ ਹੀ ਕਰਾ ਕੇ ਆਇਆ ਸੀ। ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਮੈਂ ਤੇ ਚਾਰ ਪੰਜ ਦਿਨ ਹੋ ਗਏ ਮੈਂ ਘੁੰਮਣ ਦਿਆ, ਥਾਣਿਆਂ 'ਚ ਚੱਕਰ ਲਾ ਰਿਹਾ ਜੀ। ਹੋਰ ਜੀ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਮੈਂ ਇਹ ਦੱਸੋ, ਗਰੀਬ ਬੰਦਾ ਮੈਂ ਕੀ ਕਰਾਂ? ਮੇਰੀ ਸੁਣਵਾਈ ਕਿਤੇ ਨਾ ਕਿਤੇ। ਮੈਂ ਚਾਰ ਦਿਨ ਹੋ ਗਏ, ਮੇਰੇ ਰੋਜ਼ ਗੇੜੇ ਲੱਗਦੇ ਪਏ ਹੈ, ਅੱਜ ਆਇਓ, ਕੱਲ੍ਹ ਆਇਓ, ਅੱਜ ਆਇਓ, ਕੱਲ੍ਹ ਆਇਓ। ਦੱਸੋ ਜੀ ਮੈਂ ਕੀ ਕਰਾਂ? ਮੈਂ ਕਿ ਮੈਂ ਮੈਂ ਫਿਰ ਇਹ ਫਿਰ ਇੱਕੋ ਹੀ ਸਹਾਰਾ ਹੈਗਾ ਜੀ ਮੇਰੇ ਕੋਲ। ਮੈਂ ਇਸ ਇਸ ਤੋਂ ਚੰਗਾ ਆਤਮ ਹੱਤਿਆ ਕਰ ਲਾਂ, ਕੀ ਕਰਾਂ ਜੀ ਮੈਂ? ਮੇ- ਮੇਰੀ ਹੱਥ ਜੋੜ ਕੇ ਬੇਨਤੀ ਹੈਗੀ ਜੀ, ਮੇਰੀ ਮਦਦ ਕਰੋ, ਮੇਰੀ ਮੇਰੀ ਸੁਣਵਾਈ ਹੋਵੇ।
ਜਿਸ ਤਰ੍ਹਾਂ ਪੁਲਿਸ ਕਾਰਵਾਈ ਨਹੀਂ ਕਰਦੀ ਪਈ ਇਹਦੇ ਤੇ, ਜੇਕਰ ਇਹ ਕੱਲ੍ਹ ਨੂੰ ਤੁਹਾਨੂੰ ਕੋਈ ਜਾਨ ਮਾਨ ਦਾ ਉਹਨਾਂ ਦਾ ਖਤਰਾ ਹੈਗਾ?
ਹਾਂਜੀ।
ਉਹਨਾਂ ਕੋਲ ਕੋਈ ਜਾਨ ਮਾਨ ਦਾ ਖਤਰਾ ਹੈਗਾ ਤੁਹਾਨੂੰ?
ਹਾਂਜੀ, ਜਾਨ ਮਾਨ ਦਾ ਖਤਰਾ ਹੈਗਾ। ਉਹ ਕਹਿੰਦੇ ਪਏ ਆ ਮੈਨੂੰ ਥੋੜ੍ਹਾ ਥੋੜ੍ਹਾ ਜਿਹਾ ਐਚ ਐਸ ਓ ਸਾਹਿਬ ਨੇ, ਮੈਂ ਮਿਲ ਕੇ ਆਇਆ ਜੀ ਹੁਣੇ ਹੀ। ਉਹ ਕਹਿੰਦੇ ਰਾਜੀਨਾਮਾ ਕਰ ਲਓ। ਮੈਂ ਕਿਹਾ ਰਾਜੀਨਾਮਾ मैं कैसे कर लूँ जी? मैं राजीनामा नहीं करना चाहता। मैं मैं करवाना चाहता हूँ, कार्रवाई करवाना चाहता हूँ। मैं अगर मैंने राज राजीनामा कर भी लिया तो कल को क्या गारंटी है जी वो मतलब कि मुझको वहाँ पे रहने देंगे? क्या पता कल को मुझको मार ही दे बिल्कुल ही। इसलिए हाथ जोड़ के विनती है मेरी, वो कराओ, कार्रवाई कराओ।
अगर कोई अगर कोई आपका कोई हो जाता है कोई तो बाद में तो क्या ए, कौन जिम्मेवार होगा?
सर, मैं तभी तो मैं अपनी कार्रवाई करवाना चाहता हूँ। कल को कुछ हो जाए, ज़्यादा थोड़ी हो जाए, मैं मुझको मार दे जान से, मैं मेरे पीछे तो कोई नहीं आएगा। अब मैं इतना ही कोशिश कर रहा हूँ, थाने में जा जाकर मुझको लारे लगाई लगाई जा रहे हैं अफसर भी, अफसर लोग भी कि आज आए, आज आ जाओ, कल आ जाओ।
क्या मांग क्या करते हो?
मांग क्या करता हूँ मैं? मेरी तो यही है जी, मेरी सुनवाई होनी चाहिए, उनके खिलाफ कार्रवाई कार्रवाई होनी चाहिए।
ਬਸ ਬਸ ਜੀ। ਸਰ, ਆਪਣਾ ਨਾਮ ਦਾ ਜੀ ਦੱਸ ਕੇ ਤੇ ਜਿਹੜਾ ਅੱਜ ਦਾ ਜਿਹੜਾ ਮਾਮਲਾ ਜਿਹੜਾ ਟਿੰਕੂ ਕੁਮਾਰ ਵੱਲੋਂ ਆਇਆ, ਕੀ ਮਾਮਲਾ ਹੈਗਾ ਤੇ ਮਾੜਾ ਜਿਹਾ।
ਅ, ਮੇਰਾ ਨਾਮ ਐਸ I Ravi ਪ੍ਰਕਾਸ਼, ਥਾਣਾ ਕੰਟੋਨਮੈਂਟ ਅੰਮ੍ਰਿਤਸਰ ਤੋਂ। ਇਹ ਇੱਕ ਲੜਾਈ ਹੋਈ ਸੀ ਨੌ ਚਾਰ ਚੌਵੀ ਨੂੰ ਰਾਤ ਕੋਈ ਗਿਆਰਾਂ ਵਜੇ ਕਰੀਬ। ਇਹ 'ਚ ਕੰਪਲੇਨੈਂਟ ਹੈਗਾ ਟਿੰਕੂ ਕੁਮਾਰ। ਇਹ ਰੇਹੜੀ ਰੂੜੀ ਕੋਈ ਲਾਉਂਦਾ ਟਿੱਕੀਆਂ ਟੁੱਕੀਆਂ ਦੀ, ਉੱਥੇ ਕੋਈ ਨਾਲ ਦੀ ਦੁਕਾਨ ਹੈਗੀ ਟਿੱਕੀਆਂ ਵਾਲੀ ਹੋਰ, ਉਹਨਾਂ ਨਾਲ ਕਿਤੇ ਬੋਲ ਬੁਲਾਰਾ ਇਹਨਾਂ ਨਾਲ ਹੋਇਆ ਆਪਸ ਤੇ ਤਕਰਾਰਬਾਜ਼ੀ ਹੋਈ ਹੈ ਤੇ ਇਹਨਾਂ ਨੇ ਸੱਟਾਂ ਸੁੱਟਾਂ ਲਾਈਆਂ ਨੇ। ਸਾਡੇ ਕੋਲ ਟਿੰਕੂ ਕੁਮਾਰ ਦੀ ਐਮ ਐਲ ਆਰ ਆਈ ਹੈ। ਐਫ ਆਈ ਆਰ ਆਪਾਂ ਦਰਜ ਕੀਤੀ ਹੈ ਅੜਤਾਲੀ ਨੰਬਰ ਚੌਦਾਂ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਆਈ ਪੀ ਸੀ, ਥਾਣਾ ਕੰਟੋਨਮੈਂਟ ਅੰਮ੍ਰਿਤਸਰ।
ਉਦੋਂ ਚਲੋ ਕੀ ਕਰ ਇਹ, ਅ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਐਫ ਆਈ ਆਰ ਰਜਿਸਟਰਡ ਹੈ, ਐਮ ਐਲ ਆਰ ਆਈ ਹੋਈ ਹੈ, ਰਿਜ਼ਲਟ ਮਿਲਿਆ ਹੋਇਆ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਅ, ਜਲਦੀ ਤੁਹਾਨੂੰ ਆਪਾਂ ਇਹਦੇ ਬਾਰੇ ਕੋਈ ਅੱਛੀ ਖਬਰ ਦਿਆਂਗੇ।